ਮਾਘੀ ਵਾਲੇ ਦਿਨ ਦਾ ਜਿਹੜਾ ਗੌਰਵਮਈ ਇਤਿਹਾਸ ਹੈ ਨਾ, ਇੱਕ ਮਾਘ ਪੰਦਰਾਂ ਸੌ ਅਠਾਸੀ ਈਸਵੀ ਵਾਲੇ ਦਿਨ ਸਤਿਗੁਰਾਂ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਰੱਖੀ ਸੀਗੀ, ਇਹ ਇੱਕ ਮਾਘ ਵਾਲੇ ਦਿਨ ਰੱਖੀ ਸੀਗੀ। ਤੇ ਦੂਜਾ ਜਿਹੜਾ ਗੌਰਵਮਈ ਇਤਿਹਾਸ ਹੈ ਸਿੱਖ ਇਤਿਹਾਸ ਦੇ ਵਿੱਚ, ਚੌਦਾਂ ਜਨਵਰੀ ਸਤਾਰਾਂ ਸੌ ਚੌਂਹਠ ਈਸਵੀ ਦਾ ਦਿਨ ਹੈ ਜਿਹੜਾ, ਇਹ ਬੜਾ ਗੌਰਵਮਈ ਇਤਿਹਾਸ ਰੱਖਦਾ ਹੈ। ਇਸ ਦਿਨ ਗੁਰੂ ਕੀਆਂ ਖਾਲਸੀ ਫੌਜਾਂ ਨੇ ਸਿੰਘ ਸਾਹਿਬ ਬਾਬਾ ਬਾਬਾ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਨ ਥੱਲੇ ਇਹ ਸਰਹੰਦ ਦੇ ਉੱਤੇ ਹਮਲਾ ਕੀਤਾ ਤੇ ਇੱਥੋਂ ਦਾ ਜਿਹੜਾ ਸੂਬੇਦਾਰ ਸੀਗਾ ਜੈਨ ਖਾਨ, ਉਹਦਾ ਸਿਰ ਹੈ ਜਿਹੜਾ ਸ਼ਹੀਦ ਬਾਬਾ ਮਨੀ ਸਿੰਘ ਜੀ ਦੇ ਭਤੀਜੇ ਭਾਈ ਥਰਾਜ ਸਿੰਘ ਨੇ ਵੱਢ ਕੇ ਨਾ ਪੰਥ ਦੇ ਚਰਨਾਂ ਦੇ ਵਿੱਚ ਲਿਆ ਕੇ ਰੱਖਿਆ ਸੀ ਅਤੇ ਸਦਾ ਵਾਸਤੇ ਇੱਥੇ ਸਰਹੰਦ ਦੇ ਉੱਤੇ ਦੂਜੀ ਵਾਰੀ ਗੁਰੂ ਕੇ ਖਾਲਸੇ ਦਾ ਇਹ ਕਬਜ਼ਾ ਹੋ ਗਿਆ ਸੀਗਾ। ਪਹਿਲੀ ਵਾਰੀ ਸਤਾਰਾਂ ਸੌ ਦਸ ਦੇ ਵਿੱਚ ਗੁਰੂ ਕੇ ਸਿੰਘਾਂ ਨੇ ਬਾਬਾ ਬੰਦਾ ਸਿੰਘ ਦੀ ਕਮਾਨ ਥੱਲੇ ਸਰਹੰਦ ਨੂੰ ਜਿੱਤਿਆ। ਦੂਜੀ ਵਾਰੀ ਸਤਾਰਾਂ ਸੌ ਚੌਂਹਠ ਦੇ ਵਿੱਚ ਇਹ ਸਿੰਘ ਸਾਹਿਬ ਬਾਬਾ ਜੱਸਾ ਸਿੰਘ ਆਹਲੂਵਾਲੀਆ ਦੀ ਕਮਾਨ ਥੱਲੇ ਇਹ ਸਰਹੰਦ ਦੇ ਉੱਤੇ ਦੂਜੀ ਵਾਰੀ ਕਬਜ਼ਾ ਕੀਤਾ ਹੈ। ਤੇ ਐਸੇ ਤਰ੍ਹਾਂ ਇਹ ਮਾਘੀ ਵਾਲੇ ਦਿਨ ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਉਹਨਾਂ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਇਹ ਜੋੜ ਮੇਲੇ ਭਰਦੇ ਆ। ਇੱਥੇ ਵੀ ਬਾਬਾ ਮਨੀ ਸਿੰਘ ਜੀ ਦੇ ਭਤੀਜੇ ਮਹਾਂ ਸਿੰਘ ਨੇ ਉਹਨਾਂ ਬੇਦਾਵਿਆਂ ਨੂੰ ਸਦਾ ਵਾਸਤੇ ਬਖਸ਼ਾਇਆ ਸੀਗਾ। ਇਹ ਗੌਰਵਮਈ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।